ਸਮਰਾਲਾ ਦੇ ਕੋਲ ਰਾਈਡਰ ਦੀ ਦਰਦਨਾਕ ਸੜਕ ਹਾਦਸੇ 'ਚ ਹੋਈ ਮੌਤ। ਤੇਜ਼ ਰਫ਼ਤਾਰ ਮੋਟਰਸਾਈਕਲ ਰਾਈਡਰ ਤੋਂ ਨਹੀਂ ਸੰਭਾਲੀ ਗਈ ਉਸ ਦੀ ਬਾਈਕ, ਜੋ ਸਿੱਧਾ ਹੀ ਡਿਵਾਈਡਰ ਦੇ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਕੀ ਨਾਮ ਹੈ ਸਰ ਤੁਹਾਡਾ?
ਪ੍ਰਿੰਸ।
ਸਰ, ਕਿਆ ਗੱਲ ਹੋਈ ਹੈ? ਕਹਿੰਦੇ ਕਿ ਤੁਹਾਡੇ ਜੋ ਫਰੈਂਡ ਸੀ, ਰਾਈਡਰ ਸੀ, ਉਹਨਾਂ ਦੀ ਡੈਥ ਹੋਈ।
ਸਰ, ਹੈਗੇ ਤਾਂ ਸੀਗੇ ਰਾਈਡਰ, ਬਟ ਇਹ ਮੇਰੇ ਤੋਂ ਸਾ- ਸਾਰੇ ਤੋਂ ਵੀ ਕਾਫੀ ਅੱਗੇ ਸੀਗੇ ਦੋ ਜਣੇ। ਉੱਧਰ ਇੱਕ ਟਰਨ ਸੀਗਾ, ਇਹ ਉਹਨਾਂ ਦਾ ਕਹਿ ਕਹਿ ਰਹੇ ਉਹ ਜ- ਜਦੋਂ ਅਸੀਂ ਪਹੁੰਚੇ ਨਾ, ਇਹ ਪੜੇ ਹੋਏ ਸੀਗੇ। ਸਾਨੂੰ ਵੀ ਨਹੀਂ ਪਤਾ ਕੀ ਹੋਇਆ, ਕੀ ਨਹੀਂ ਹੋਇਆ, ਕਿੱਦਾਂ ਐਕਸੀਡੈਂਟ ਹੋਇਆ ਅਤੇ ਸਪੀਡ ਜ਼ਿਆਦਾ ਸੀਗੀ, ਕੋਈ ਦੱਸ ਰਿਹਾ ਸਪੀਡ ਜ਼ਿਆਦਾ ਸੀਗੀ ਅਤੇ ਬਾਈਕ ਮੁੜੀ ਨਹੀਂ ਇਹਨਾਂ ਤੋਂ।
ਇਹਨਾਂ ਦਾ ਨਾਮ ਕੀ ਸੀ?
ਇਹਨਾਂ ਦਾ ਨਾਮ ਨਿਹਾਰ ਸੀ।
ਏਜ ਕਿੰਨੀ ਸੀ?
ਬੱਤੀ ਸਾਲ।
ਕਿੱਥੇ ਰਹਿਣ ਵਾਲੇ ਸੀ?
ਇਹ ਲੁਧਿਆਣਾ ਗਿੱਲ ਪਿੰਡ।
ਤੇ ਰਾਈਡਰ ਕਿੱਥੋਂ, ਮਤਲਬ ਕਿੱਥੋਂ ਦੀ ਕਿੱਥੋਂ ਤੱਕ ਜਾ ਰਹੇ ਸੀ?
ਸਰ ਸਰ ਆਪਣੀ ਰਾਈਡ ਸੀਗੀ ਸਵੇਰੇ ਬਾਰਾਂ ਵਜੇ।
ਅੱਛਾ।
ਇਹ ਲੁਧਿਆਣੇ ਤੋਂ ਸਮਰਾਲਾ ਚੌਕ ਤੋਂ ਰਾਜਾ ਰਾਜਾ ਢਾਬਾ, ਹਾਂਜੀ।
ਤੇ ਹੁਣ ਉਹ ਰਾਜਾ ਢਾਬੇ ਤੋਂ ਵਾਪਸ ਸੀ?
ਵਾਪਸੀ ਸੀਗਾ।
ਠੀਕ। ਤੇ ਅੱਗੇ ਵੀ ਇੱਥੇ ਰਾਈਡਰ ਜਾਂਦੇ ਨੇ, ਮਤਲਬ ਪਹਿਲਾਂ ਵੀ ਕਦੇ?
ਪਹਿਲੇ ਦਾ ਤਾਂ ਮੈਨੂੰ ਪਤਾ ਨਹੀਂ, ਅਸੀਂ ਫਸਟ ਟਾਈਮ ਗਏ ਸੀਗੇ ਇਹਨਾਂ ਦੇ ਨਾਲ।
ਕੀ ਕਾਰਨ ਲੱਗਦਾ ਵੀ ਕਿਉਂ ਸੜਕ ਨਾਲ ਕਿਉਂ ਹੋ ਸਕਦੀ ਹੈ? ਕਿਸ ਹਿਸਾਬ ਨਾਲ ਸੁਣਿਆ ਕਿ ਡੈੱਡ ਬੋਡੀ ਡਿਵਾਈਡਰ ਤੇ ਉੱਥੇ ਸਰ।
ਡਿਵਾਈਡਰ 'ਤੇ ਵੱਜੀ ਸੀਗੀ। ਮੇਰੇ ਖਿਆਲ ਨਾਲ ਸਪੀਡ ਜ਼ਿਆਦਾ ਹੋਣੀ ਹੈ ਅਤੇ ਇਹਨਾਂ ਤੋਂ ਕੰਟਰੋਲ ਨਹੀਂ ਹੋਈ ਹੋਣੀ ਬਾਈਕ।